ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਅਸੀਂ ਭਾਰੀ ਬਾਰਿਸ਼ ਨੂੰ ਲੈ ਕੇ, ਕਿਉਂਕਿ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਜਾ ਰਿਹਾ ਹੈ। ਕਿਉਂਕਿ ਜੇਕਰ ਗੱਲ ਅਸੀਂ ਰਾਜਸਥਾਨ ਦੀ, ਹਿਮਾਚਲ ਪ੍ਰਦੇਸ਼ ਦੀ ਜਾਂ ਫਿਰ ਜੰਮੂ ਕਸ਼ਮੀਰ ਦੀ ਕਰੀਏ ਤਾਂ ਇੱਥੇ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ, ਲੋਕਾਂ ਦਾ ਜਨ ਜੀਵਨ ਪ੍ਰਭਾਵਿਤ ਕੀਤਾ ਹੋਇਆ। ਦੂਜੇ ਪਾਸੇ ਤੁਹਾਨੂੰ ਤਸਵੀਰਾਂ ਪੰਜਾਬ ਦੀਆਂ ਵੀ ਦਿਖਾਵਾਂਗੇ, ਕਿਉਂਕਿ ਲਗਾਤਾਰ ਦੋ ਦਿਨਾਂ ਤੋਂ ਪੈ ਰਹੇ ਮੀਂਹ ਦੇ ਕਰਕੇ ਲੋਕਾਂ ਦਾ ਜਨਜੀਵਨ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਤਸਵੀਰਾਂ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਚਾਰੇ ਪਾਸੇ ਪਾਣੀ ਹੀ ਪਾਣੀ ਹੋ ਗਿਆ।
ਤੇ
ਜਾਗਦੇ ਸੀ ਪੁੱਤ, ਜਦੋਂ ਖੜਕਾ ਹੋਇਆ ਅਸੀਂ ਬਾਹਰ ਹੋ ਗਏ, ਛੱਤ ਡਿੱਗ ਪਈ ਸਾਰੇ ਜੀ, ਅਸੀਂ ਬਾਹਰ ਹੋ ਗਏ। ਸਮਾਨ ਚੱਕਣ ਦਾ ਸਾਨੂੰ ਮੌਕਾ ਨਹੀਂ ਮਿਲਿਆਗਾ।
ਹੂੰ ਕਿੰਨੇ ਜੀ ਅੰਦਰ ਪਏ ਸੀ ਤੁਸੀਂ?
ਅਸੀਂ ਸਾਰਾ ਪਰਿਵਾਰ ਹੀ ਅੰਦਰ ਸੀਗੇ, ਏਜੰਟ ਕੁਛ ਬਾਹਰ ਪਏ ਸੀ ਇੱਥੇ ਤੇ ਕੁਛ ਅੰਦਰ ਪਏ ਸੀ। ਮੀਂਹ ਤਾਂ ਪਈ ਜਾਂਦਾ ਸੀ, ਬਾਹਰ ਤਾਂ ਪੈਣ ਜੋਗਾ ਹੈ ਨਹੀਂ ਸੀਗਾ ਸਮਾਂ।
ਹੂੰ ਹੂੰ
ਤੇ ਅੱਠ ਸੱਤ ਜੀ ਅਸੀਂ ਵੀ ਇਹ ਇਕੱਲਾ ਕਮਾਊਗਾ ਤੇ ਇਹ ਮੁੰਡੇ ਨੂੰ ਤਾਂ ਦੌਰੇ ਪਏ ਹੋਏ ਅਧਰੰਗ ਦੇ ਵੱਡੇ ਨੂੰ।
ਦੋ ਬੇਟੇ ਤੁਹਾਡੇ?
ਤਿੰਨ ਆ ਜੀ, ਇੱਕ ਅੱਡ ਹੈ।
ਅੱਛਾ, ਇਹ ਦੋ ਤੁਹਾਡੇ ਨਾਲ ਹੀ ਆ।
ਹਾਂਜੀ ਹਾਂ।
ਹੂੰ ਇਹਨੂੰ ਕੀ ਇੱਕ ਨੂੰ ਅਧਰੰਗ ਹੋਇਆ ਹੈਗਾ?
ਹਾਂ ਹਾਂ, ਵੱਡੇ ਨੂੰ।
ਅੱਛਾ, ਕਮਾਈ ਵਾਲਾ ਇਕੱਲਾ ਹੀ ਹੈ ਇਹ?
ਇਕੱਲਾ ਹੀ ਹੈ ਕਮਾਈ ਵਾਲਾ ਜੀ।
ਹੂੰ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ ਤੁਸੀਂ?
ਮੰਗ ਅਸੀਂ ਇਹੀ ਕਰਦੇ ਹਾਂ ਜੀ, ਜੇ ਸਾਡਾ ਮਕਾਨ ਬਣਾ ਕੇ ਦੇ ਦੇਣ, ਹੋਰ ਅਸੀਂ ਕੀ ਮੰਗਣਾ। ਠੀਕ ਹੈ, ਗਰੀਬ ਬੰਦੇ ਆ, ਇਹ ਹੁਣ ਮਕਾਨ ਬਣਾਵੇ ਕਿ ਰੋਟੀ ਦੇਵੇ ਸਾਨੂੰ ਇੰਨੇ ਜੀਆਂ ਨੂੰ?
ਹੂੰ
ਮੁਸ਼ਕਲਦਾਰੀ ਹੈ, ਖਰਚਾ ਹਨਾ, ਤੁਹਾਨੂੰ ਵੀ ਪਤਾ।
ਹੂੰ ਬੱਚੇ ਕਿੱਡੇ ਕਿੱਡੇ ਗਏ ਜੀ ਇਹਨਾਂ ਦੇ?
ਬੱਚੇ ਇਹਨਾਂ ਦੇ ਵਿਚਾਰਿਆਂ ਦੇ ਛੋਟੇ ਹੀ ਆ, ਦਸ ਦਸ ਬਾਰਾਂ ਬਾਰਾਂ ਸਾਲਾਂ ਦੇ ਆ।
ਹੂੰ ਮੈਂ ਮੰਗ ਇਹੀ ਹੈ ਸਰਕਾਰ ਤੋਂ ਮਕਾਨ ਬਣਾ ਕੇ।
ਹਾਂਜੀ ਹਾਂ, ਮਕਾਨ ਬਾਰੇ ਮੰਗ ਆ ਸਾਡੀ ਤਾਂ।
ਤੁਹਾਡੇ ਪਿੰਡ ਅ, ਜਿਹੜੀ ਇੱਕ ਛੱਤ ਡਿੱਗੀ ਹੈਗੀ ਆ, ਪਰਿਵਾਰ ਦੇ ਘਰੇ ਖੜੇ ਹੋ ਤੁਸੀਂ, ਕੀ ਕਹਿਣਾ ਚਾਹੋਗੇ ਤੁਸੀਂ?
ਜੀ ਇਹ ਬਹੁਤ ਮਾੜਾ ਹੋਇਆ ਜੀ। ਅਸੀਂ ਵੇਖਿਆ ਆ ਕੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਇਹਨਾਂ ਦਾ, ਤੇ ਬਾਲ ਬੱਚਾ ਵੀ ਬਹੁਤ ਬਚਤ ਹੋ ਗਈ ਇਹਨਾਂ ਦੀ। ਜਿਹੜੇ ਬਾਕੀ ਵੀ ਮਕਾਨ ਉਹ ਸਾਰਾ ਡਿੱਗਣ ਵਾਲੇ ਆ ਜੀ, ਤੇ ਬਹੁਤ ਇਹਨਾਂ ਦਾ ਨੁਕਸਾਨ ਹੋਇਆ ਜੀ।
ਹੁਣ ਫਿਰ ਜਿਹੜਾ ਸਮਾਨ ਸੀਗਾ ਅ, ਕਿੰਨਾ ਕੁ ਅੰਦਰ ਰਹਿ ਗਿਆ ਇਹਨਾਂ ਦਾ?
ਇਹਨਾਂ ਦਾ ਮੋਟਰਸਾਈਕਲ ਵੀ ਵਿੱਚ ਸੀਗਾ ਜੀ, ਜੋ ਪੇਟੀਆਂ ਜੀ, ਜੋ ਇੱਕ ਕੂਲਰ ਕਾਲਰ ਹੋਰ ਵਾਹਵਾ ਮੰਜੇ ਬਿਸਤਰਾ ਸਾਰਾ ਵਿੱਚੇ ਰਹਿ ਗਿਆ ਜੀ।
ਹੁਣ ਫਿਰ ਇਹ ਪਰਿਵਾਰ ਜਿਹੜਾ ਛੱਤ ਡਿੱਗ ਰਹੀ ਆ ਤੇ ਕਿੱਥੇ ਪਰਿਵਾਰ ਨੇ ਦੂਜਾ ਫਿਰ ਰਾਤ ਨੂੰ ਰਹਿਣ ਦਾ?
ਇਹ ਆਪਣੇ ਲਾਗੇ ਜੀ ਧਰਮਸ਼ਾਲਾ ਵਾ ਜੀ, ਉੱਥੇ ਸਾਰਾ ਸਮਾਨ ਜੀ ਮੁੰਡਿਆਂ ਨੇ ਲਾ ਕੇ ਉੱਥੇ ਸਾਰਾ ਸੈੱਟ ਕਰਾਤਾ ਜੀ।
ਮਤਲਬ ਕਿ ਉੱਥੇ ਜਿਹੜਾ ਧਰਮਸ਼ਾਲਾ ਦੇ ਵਿੱਚ?
ਹਾਂਜੀ, ਉੱਥੇ ਰਖਾਤਾ ਜੀ ਸਾਰਾ ਕੁਛ, ਤੇ ਬਾਕੀ ਜੋ ਰਹਿ ਗਿਆ ਵਿੱਚ ਹਜੇ ਕੱਢਣ ਵਾਲਾ ਜੀ ਵਿੱਚ ਹੀ।
ਹੂੰ
ਹਾਂ, ਕੱਢੀ ਜਾਂਦੇ ਆ ਜੀ, ਉੱਤੋਂ ਬਾਰਿਸ਼ ਪੈ ਰਹੀ ਆ, ਹਜੇ ਲੱਗੇ ਪਏ ਆ ਜੀ। ਬਾਕੀ ਵੀ ਇਹਨਾਂ ਦਾ ਸਾਰਾ ਮਕਾਨ ਸਾਰਾ ਜੀ ਸਾਰਾ ਡਿੱਗਣ ਵਾਲਾ ਹੀ ਆ ਸਮਝ ਲਓ ਜੀ।
ਹੂੰ ਜਿਸੇ ਕਰਕੇ ਪਰਿਵਾਰ ਨੂੰ ਉੱਧਰ ਰਹਿਣ ਲਈ ਕਿਹਾ ਗਿਆ।
ਤੇ ਹਾਂਜੀ।
ਕੀ ਨਾਮ ਹੈ ਤੁਹਾਡਾ?
ਸਮੰਦਰ ਸਿੰਘ।
ਉੱਚੀ ਬੋਲੋ।
ਸਮੰਦਰ ਸਿੰਘ।
ਕਿਹੜਾ ਪਿੰਡ?
ਜਨੇਰ ਜੀ।
ਤੁਹਾਡੇ ਜਿਹੜੀ ਅ, ਛੱਤ ਡਿੱਗੀ ਹੈਗੀ ਆ ਘਰ ਦੀ, ਕੀ ਕਹਿਣਾ ਚਾਹੋਗੇ, ਕਦੋਂ ਇਹ ਡਿੱਗੀ ਹੈ?
ਇਹ ਰਾਤ ਦੇ ਜੀ ਚਾਰ ਕਰੀਬ ਚਾਰ ਵਜੇ ਡਿੱਗੀ ਹੈ।
ਚਾਰ ਵਜੇ ਡਿੱਗੀ ਆ ਅ, ਸਵੇਰੇ?
ਹਾਂਜੀ। ਹਾਂ, ਸਵੇਰੇ ਜੀ।
ਤੇ ਇਹਦੇ ਅੰਦਰ ਤੁਸੀਂ ਪਏ ਸੀ ਜਾਂ ਕਿਤੇ ਵੈਸੇ ਹੀ ਸੀਗਾ?
ਪਏ ਵੀ ਸੀ ਜੀ, ਮਸਾਂ ਹੀ ਬਚੇ ਆ।
ਅੱਛਾ, ਕਿਵੇਂ ਪਤਾ ਲੱਗਾ ਵੀ ਇਹ ਡਿੱਗਣ ਲੱਗੀ ਹੈ?
ਹਾਂਜੀ, ਭੱਜ ਕੇ ਨਿਕਲੇ ਆ।
ਜਾਂ ਪਹਿਲਾਂ ਕੜੇਪੜ ਡਿੱਗਿਆ?
ਇਹ ਖਲਿੱਪਰ ਡਿੱਗਿਆ ਜੀ। ਹਾਂਜੀ।
ਅੱਛਾ, ਓਕੇ। ਫੇਰ ਫਿਰ ਕੀ ਹੋਇਆ?
ਫੇਰ ਜੀ ਅਸੀਂ ਭੱਜ ਕੇ ਨਿਕਲੇ, ਮੋਟਰਸਾਈਕਲ ਵੀ ਅੰਦਰ ਸੀ, ਸਮਾਨ ਕੱਢਣ ਦਾ ਕਿਸੇ ਦੇ ਮੌਕਾ ਮਿਲਿਆ।
ਅੱਛਾ, ਸਮਾਨ ਸਾਰਾ ਅੰਦਰ ਹੀ ਹੈ? ਕੀ ਕੀ ਸਮਾਨ ਅੰਦਰ ਰਹਿ ਗਿਆ?
ਹਾਂਜੀ, ਅੰਦਰ ਹੀ। ਪੇਟੀਆਂ ਜੀ, ਮੋਟਰਸਾਈਕਲ ਆ, ਕੂਲਰ ਕਾਲਰ ਆ, ਮੰਜੇ ਮੁੰਜੇ ਸੀਗੇ।
ਹੂੰ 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 ਕਿੰਨਾ ਕੁ ਸਮਾਨ ਜਿਹੜਾ ਅੰਦਰ, ਮਤਲਬ ਕਿ ਕਹਿ ਦਈਏ ਕਿ ਤੁਹਾਡੇ ਜਿਹੜੇ ਕਾਗਜ਼ ਪੱਤਰ ਜਾਂ ਕੁਝ ਵੀ ਜਿਹੜਾ ਸਾਰਾ ਕੁਝ ਵਿੱਚ ਹੀ ਪਿਆ ਉਹਦੇ ਪੇਟੀਆਂ ਦੇ?
ਹਾਂਜੀ। ਹਾਂਜੀ, ਵਿੱਚ ਵਿੱਚ।
ਹੂੰ ਕੀ ਕਰਦੇ ਕੀ ਤੁਸੀਂ?
ਮਿਹਨਤ ਮਜ਼ਦੂਰੀ ਕਰਦੇ, ਦਿਹਾੜੀ ਦੱਪਾ ਜੀ।
ਠੀਕ ਹੈ, ਪਰਿਵਾਰ ਦੇ ਵਿੱਚ ਕਿੰਨੇ ਜੀ ਆ ਤੁਹਾਡੇ?
ਅਸੀਂ ਆਏ ਅੱਠ ਜੀ।
ਅੱਠ ਜੀ।
ਭਰਾ ਮੇਰੇ ਅੰਦਰ ਅੰਗ ਦਾ ਦੌਰਾ ਪਿਆ ਜੀ, ਮੈਂ ਇਕੱਲਾ ਹੀ ਕਮਾ ਕੇ ਕ- ਕਰਨਾ।
ਕਮਾਈ ਵਾਲੇ ਇਕੱਲੇ ਹੋ ਤੁਸੀਂ?
ਹਾਂਜੀ ਹਾਂਜੀ।
ਅੱਛਾ, ਮਿਹਨਤ ਮਜ਼ਦੂਰੀ ਕਰਦੇ ਹੋ।
ਹਾਂਜੀ।
ਕੀ ਮੰਗ ਕੀ ਹੈ ਪ੍ਰਸ਼ਾਸਨ ਨੂੰ?
ਇਹੀ ਹੈ ਜੀ, ਸਾਡੀ ਸਹਾਇਤਾ ਕੀਤੀ ਜਾਵੇ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਸਿੰਦਰ ਜੀ, ਤੁਹਾਡੇ ਪਿੰਡ ਦੇ ਵਿਅਕਤੀ ਦਾ ਇੱਕ ਦਾ ਮਕਾਨ ਡਿੱਗਿਆ ਹੈਗਾ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਅਸੀਂ ਇਹ ਕਹਿਣਾ ਚਾਹੁੰਦੇ ਜੀ, ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਆ ਇਹ, ਸਾਨੂੰ ਹਮਦਰਦੀ ਆ ਜੀ। ਅਸੀਂ ਮਹੱਲਾ ਵਾਸੀ ਇਹਨਾਂ ਦੇ ਘਰੇ ਪਹੁੰਚੇ ਆ। ਇਹਨਾਂ ਦਾ ਰਹਿਣ ਬਸੇਰੇ ਲਈ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਆ ਵੀ ਕੋਈ ਵਿੱਤੀ ਸਹਾਇਤਾ ਦਿੱਤੀ ਜਾਵੇ ਜਾਂ ਗ੍ਰਾਮ ਪੰਚਾਇਤ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਵੀ ਆਪਦਾ ਮਕਾਨ ਤਿਆਰ ਕਰ ਸਕਣ। ਬੱਦਲਵਾਈ ਦੇ ਦਹਿਨ ਆ, ਕਿਉਂਕਿ ਕੱਲਾ ਕੱਲਾ ਬੇਟਾ ਇਹ ਕਮਾਊ ਆ ਵਿਚਾਰਾ, ਬੱਚੇ ਨਿੱਕੇ ਆ, ਇੱਕ ਨੂੰ ਅਧਰੰਗ ਦਾ ਅਟੈਕ ਹੋਇਆ ਤੇ ਵਿਚਾਰਾ ਹੁਣ ਮਕਾਨ ਬਣਾਊਗਾ ਕਿ ਘਰ ਚਲਾਊਗਾ। ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਆ ਵੀ ਜਿੰਨੀ ਜੋਗੀ ਸਰਕਾਰ ਇਹਨਾਂ ਨੂੰ ਸਹਾਇਤਾ ਕਰੇ, ਜਲਦੀ ਮਕਾਨ ਬਣਾ ਸਕੇ। ਹੁਣ ਮਜ਼ਦੂਰ ਬੰਦਾ ਬੱਚੇ ਪਾਲੂ ਕੇ ਮਕਾਨ ਬਣਾਊਗਾ ਜੀ, ਤਾਂ ਸਰਕਾਰ ਕੋਲ ਇਹ ਮੰਗ ਕਰਨਾ ਚਾਹੁੰਦੇ ਆ ਵੀ ਜਲਦੀ ਤੋਂ ਜਲਦੀ ਇਹਨਾਂ ਦਾ ਮਕਾਨ ਬਣਾਉਣ ਲਈ ਕੋਈ ਸਹਾਇਤਾ ਦਿੱਤੀ ਜਾਵੇ ਇਹਨਾਂ ਨੂੰ।
ਕਿੰਨੇ ਜੀ ਹੈ ਪਰਿਵਾਰ ਦੇ ਵਿੱਚ ਜਿਹੜੇ ਹੈਗੇ ਆ?
ਪਰਿਵਾਰ ਦੇ ਜੀ ਇਹ ਅੱਠ ਆ ਜੀ।
ਕਮਾਈ ਵਾਲੇ ਕਿੰਨੇ ਆ?
ਕਮਾਈ ਵਾਲਾ ਇਕੱਲਾ ਬੇਟਾ ਇੱਕ ਹੀ ਆ ਇਹ ਜੀ।
ਅੱਛਾ, ਇਹੀ ਕਮਾਈ ਵਾਲਾ ਇੱਕ ਹੀ ਹੈ।
ਬੱਚੇ ਛੋਟੇ ਆ ਜੀ, ਕੋਈ ਦਸ ਸਾਲ ਦਾ, ਕੋਈ ਅੱਠ ਸਾਲ ਦਾ।
ਹੂੰ ਮੰਗ ਬਸ ਇਹੀ ਹੈ ਮਕਾਨ ਦੀ।
ਹਾਂਜੀ, ਮੰਗ ਇਹੀ ਮਕਾਨ ਬਣਾਉਣ ਦੀ। ਹਾਲਾਂਕਿ ਇੰਨਾ ਸ਼ੁਕਰਗੁਜ਼ਾਰ ਆਪਾਂ ਵਾਹਿਗੁਰੂ ਦਾ ਵੀ ਜੋ ਕੋਈ ਜਾਨੀ ਨੁਕਸਾਨ ਨਹੀਂ ਹੋ ਹੋਇਆ, ਜਿਵੇਂ ਘਰ ਦਾ ਵਰਤਣ ਵਾਲਾ ਸਮਾਨ, ਮੰਜੇ, ਪੇਟੀਆਂ, ਜੋ ਵੀ ਸਾਰੀਆਂ ਮਲਬੇ ਥੱਲੇ ਕੁਚਲੀਆਂ ਗਈਆਂ ਵਿਚਾਰਿਆਂ ਦੀਆਂ। ਤੇ ਹੁਣ ਅਸੀਂ ਹੈਲਪ ਤੌਰ ਤੇ ਇਹਨਾਂ ਨੂੰ ਕਹਿੰਦੇ ਆ ਵੀ ਸਰਕਾਰ ਇਹਨਾਂ ਦੀ ਮਦਦ ਜਿੰਨੀ ਜੋਗੀ ਕਰੇ।
ਉਹ ਮੁੰਡਾ ਵਿਚਾਰਾ ਇਕੱਲਾ ਹੀ ਆ ਕਮਾਈ ਵਾਲਾ।
ਹਾਂਜੀ।
ਤੇ ਵੈਸੇ ਉਹਨਾਂ ਦਾ ਕਮਰਾ ਪਹਿਲਾਂ ਜਦੋਂ ਆਪਣੇ ਸਰਕਾਰ ਵੱਲੋਂ ਆਏ ਸੀਗੇ ਵੀ ਲਿਖਣੇ ਆ ਕਮਰੇ, ਆਨਲਾਈਨ ਕਰਾਇਆ ਵਿਆ ਵਾ, ਫਿਰ ਵੀ ਜਿੰਨੀ ਹੋ ਸਕਿਆ ਉਹਨਾਂ ਦੀ ਮਦਦ ਕਰਾਂਗੇ। ਤੇ ਗਰੀਬ ਪਰਿਵਾਰ ਆ, ਗਰੀਬ ਗਰੀਬ ਪਰਿਵਾਰ ਦੇ ਨਾਲ ਅਸੀਂ ਖੜਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਜਿਵੇਂ ਵੀ ਹੋਇਆ ਉਹਨਾਂ ਦਾ ਵੱਧ ਤੋਂ ਵੱਧ ਮਦਦ ਆਪਦੇ ਵੱਲੋਂ ਵੀ ਕਰਾਂਗੇ ਤੇ ਪ੍ਰਸ਼ਾਸਨ ਤੋਂ ਵੀ ਕਰਾਵਾਂਗੇ ਅਸੀਂ ਉਹਨਾਂ ਦੀ।
ਕਿੰਨੇ ਕੁ ਮਗਰ ਪਰਿਵਾਰ ਦੇ ਜੀ ਕਿੰਨੇ ਕੁ, ਕਮਾਈ ਵਾਲਾ ਇਕੱਲਾ ਹੀ ਸੀਗਾ?
ਇਕੱਲਾ ਹੀ ਕਮਾਈ ਵਾਲਾ ਮੁੰਡਾ ਉਹ। ਹਾਂਜੀ।
ਤੇ ਪਰਿਵਾਰ ਦੇ ਜੀ ਕਿੰਨੇ ਆ ਮਗਰ?
ਤੇ ਬੱਚੇ ਵੀ ਹੈਗੇ ਆ ਹੁਣ ਜੀ ਤਾਂ ਵੀ ਹੈਗੇ ਹੀ ਆ।
ਹੂੰ ਚਲੋ ਕੋਈ ਨਹੀਂ।
ਹਾਂਜੀ।
ਕੀ ਕਾਰੋਬਾਰ ਕੀ ਕਰਦੇ ਨੇ ਕੰਮ?
ਕਾਰੋਬਾਰ ਉਹ ਭੱਠੇ ਤੇ ਲੇਬਰ ਦਾ ਕੰਮ ਹੀ ਕਰਦੇ ਆ।
ਅੱਛਾ ਜੀ।
ਹਾਂਜੀ।
ਹੂੰ ਕੋਈ ਗਰੀਬ ਪਰਿਵਾਰ ਹੀ ਹੈ।
ਗਰੀਬ ਪਰਿਵਾਰ ਆ, ਬਿਲਕੁਲ ਗਰੀਬੀ ਗਰੀਬ ਪਰਿਵਾਰ ਆ। ਹਾਂਜੀ।
ਮਤਲਬ ਕਿ ਤੁਸੀਂ ਜਿਹੜੇ ਆਪਣੇ ਵੱਲੋਂ ਵੀ, ਪੰਚਾਇਤ ਵੱਲੋਂ ਜਾਂ ਸਰਕਾਰ ਵੱਲੋਂ?
ਹਾਂਜੀ, ਪੰਚਾਇਤ ਵੱਲੋਂ ਵੀ ਆਪਦੇ ਵੱਲੋਂ ਵੀ ਮਦਦ ਕਰਾਂਗੇ, ਅੱਗੇ ਵੀ ਕਰਦੇ ਆ, ਆਪਣੇ ਆਪਦੇ ਪਰਿਵਾਰ ਆ ਸਾਰੇ।
ਹੂੰ ਹੂੰ
ਹਾਂ, ਇਹ ਜੀ ਕੋਈ ਗੱਲ ਨਹੀਂ ਗੀ, ਜਿੱਥੇ ਵੀ ਕਹਿਣਗੇ ਉਹ ਜੋ ਵੀ ਕਹਿਣਗੇ ਡਿਊਟੀ ਲਾਉਣਗੇ ਆਪਣੀ, ਆਪਾਂ ਆਪਦੀ ਡਿਊਟੀ ਨਿਭਾਵਾਂਗੇ। ਬਾਕੀ ਪ੍ਰਸ਼ਾਸਨ ਤੋਂ ਵੀ ਜਿੰਨਾ ਹੋ ਸਕਿਆ ਮਦਦ ਕਰਾਵਾਂਗੇ। ਬਾਕੀ ਕਮਰਾ ਉਹਨਾਂ ਦਾ ਵੈਸੇ ਵੀ ਆਨਲਾਈਨ ਕਰਾਇਆ ਵੀ ਆਪਣਾ, ਜੋ ਆਪਾਂ ਸਰਕਾਰ ਵੱਲੋਂ ਆਉਂਦਾ ਵਾ ਡੇਢ ਲੱਖ ਰੁਪਈਆ ਮਿਲਦਾ। ਅੱਗੇ ਵੀ ਮੈਂ ਆਪਦੇ ਪਿੰਡ ਦੇ ਵਿੱਚ ਦਸ ਬਾਰਾਂ ਘਰ ਬਣਵਾਏ ਆ, ਹੁਣ ਵੀ ਕਰਵਾਏ ਵੀ ਆਨਲਾਈਨ, ਜਦੋਂ ਵੀ ਆਉਂਦੇ ਆ ਉੱਧਰੋਂ ਵੀ ਉਹਨਾਂ ਦੀ ਮਦਦ ਕਰਾਵਾਂਗੇ।
ਹੂੰ।
ਜੇ ਪਹਿਲਾਂ ਜ਼ਰੂਰਤ ਪੈਂਦੀ ਹੈ ਤਾਂ ਉਹਨਾਂ ਦੀ ਪਹਿਲਾਂ ਹੀ ਮਦਦ ਕਰਨ ਨੂੰ ਤਿਆਰ ਆ। ਪ੍ਰਸ਼ਾਸਨ ਵੱਲੋਂ ਵੀ ਮੰਗ ਕਰਦੇ ਆ ਵੀ ਉਹਨਾਂ ਨੂੰ ਕਹਿ ਕੇ ਕਰਾਵਾਂਗੇ ਆਪਾਂ, ਵੀਡੀਓ ਸਾਹਿਬ ਨਾਲ ਵੀ ਗੱਲ ਕਰਾਂਗੇ, ਜਿੰਨੀ ਹੋ ਸਕਿਆ ਵੱਧ ਤੋਂ ਵੱਧ ਮਦਦ ਕਰਾਵਾਂਗੇ ਇਹਨਾਂ ਦੀ।
ਉਹਨੇ ਕਿਹਾ ਕਿ ਜਿਹੜਾ ਸਮਾਨ ਆ ਅ, ਪਰਿਵਾਰ ਦਾ ਧਰਮਸ਼ਾਲਾ ਦੇ ਵਿੱਚ ਹੁਣ ਰੱਖਿਆ ਹੈਗਾ, ਉਹਨਾਂ ਦਾ ਘਰ ਢਹਿ ਜਾਣ ਕਾਰਨ।
ਹਾਂਜੀ, ਉਹ ਹੁਣ ਬਾਰਿਸ਼ ਹੋ ਰਹੀ ਆ, ਹੁਣ ਤਾਂ ਕੋਈ ਵੀ ਨਹੀਂ ਕੰਮ ਹੋ ਸਕਦਾ।
ਹੂੰ। ਹੂੰ।
ਬਾਰਿਸ਼ ਹਟਦੀ ਆ ਤਾਂ ਉਹਦੇ ਨਾਲ ਹੀ ਦੇਖਦੇ ਆ ਫਿਰ, ਜਿਵੇਂ ਕਹਿਣਗੇ ਉਹ ਪਰਿਵਾਰ, ਫਿਰ ਜੋ ਸਮਾਨ ਦੀ ਕੋਈ ਕਹਿਣਗੇ ਉਹ ਜਿਹਦੀ ਜ਼ਰੂਰਤ ਆ ਉਹਨਾਂ ਨੂੰ ਲੈ ਦਿਆਂਗੇ। ਜਿੰਨੀ ਹੋ ਸਕਿਆ ਵੱਧ ਤੋਂ ਵੱਧ ਮਦਦ ਕਰਾਂਗੇ।